ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ, ਇੱਕ ਵੱਡੀ ਖਬਰ ਅਮਰੀਕਾ ਤੋਂ ਭਾਰਤ ਨੂੰ ਲੈ ਕੇ ਇੱਕ ਹੋਰ ਸਾਹਮਣੇ ਆਈ ਹੈ ਕਿ H1B ਵੀਜ਼ੇ ਦੇ ਉੱਤੇ ਅਮਰੀਕਾ ਦੇ ਵੱਲੋਂ ਹੁਣ ਸਖਤੀਆਂ ਲਾ ਦਿੱਤੀਆਂ ਗਈਆਂ ਨੇ। ਕਿਵੇਂ ਦੇਖਦੇ ਹੋ, ਇਸ ਦਾ ਭਾਰਤੀਆਂ ਦੇ ਉੱਤੇ ਕੀ ਅਸਰ ਪੈਣ ਵਾਲਾ ਹੈ?
ਜੀ ਬਿਲਕੁਲ ਬਿਲਕੁਲ, ਜਿਹੜਾ H1B visa ਹੈ ਨਾ, ਉਹ ਵੱਜਦਾ ਹੀ ਭਾਰਤ ਦੇ ਨਾਂ ਦੇ ਉੱਤੇ ਆ ਵੀ ਜਿਵੇਂ ਇਹ ਸਪੈਸ਼ਲ ਇੰਡੀਆ ਵਾਸਤੇ ਵੀਜ਼ਾ ਕੱਢਿਆ ਗਿਆ ਹੋਵੇ। ਕਿਉਂ? ਉਹਦਾ ਕਾਰਨ ਇਹ ਹੈ ਕਿ ਸਭ ਤੋਂ ਵੱਧ ਜਿਹੜੇ ਭਾਰਤੀ ਨੇ ਉਹ ਇਸ ਵੀਜ਼ੇ ਦੇ ਉੱਤੇ ਆ ਕੇ ਅਮਰੀਕਾ ਦੇ ਵਿੱਚ ਜੌਬਸ ਕਰਦੇ ਨੇ। ਉਹ ਉਹਨਾਂ ਦੀ ਮਨਿਆਦ ਉਸ ਵੀਜ਼ੇ ਦੀ 3 ਸਾਲ ਹੁੰਦੀ ਹੈ, ਉਹਨੂੰ ਵਧਾ ਕੇ 6 ਸਾਲ ਵੀ ਕੀਤਾ ਜਾ ਸਕਦਾ। ਇਹ ਜਿਵੇਂ ਮੈਂ ਕਿਹਾ ਕਿ ਇਹ ਵੱਜਦਾ ਹੀ ਭਾਰਤੀਆਂ ਦੇ ਨਾਂ ਤੇ ਹੈ, ਇਸ ਤਰ੍ਹਾਂ ਹੈ ਨਹੀਂ ਵੈਸੇ, ਇਸ ਤਰ੍ਹਾਂ ਹੈ ਨਹੀਂ ਹੈ। ਮਤਲਬ ਕਿ ਇਹਦੇ ਵਿੱਚ ਚਾਈਨੀਜ਼ ਲੋਕ ਵੀ ਆਉਂਦੇ ਨੇ, ਹੋਰ ਮੁਲਕਾਂ ਤੋਂ ਵੀ ਲੋਕ ਆਉਂਦੇ ਨੇ, ਪਰ ਉਹਨਾਂ ਦੀ ਪਰਸੈਂਟੇਜ ਜਿਹੜੀ ਹੈ ਨਾ, ਉਹ ਬਹੁਤ ਘੱਟ ਹੈ। ਜਿਵੇਂ ਮੈਂ ਤੁਹਾਨੂੰ ਇੱਕ ਅੰਕੜਾ ਦੱਸਣਾ ਚਾਹੁੰਦਾ ਕਿ 2023 ਦੇ ਵਿੱਚ ਭਾਰਤ ਦੇ ਵਿੱਚੋਂ 4 ਲੱਖ ਐਪਲੀਕੇਸ਼ਨਾਂ ਇਸ ਵੀਜ਼ੇ ਵਾਸਤੇ ਲੱਗੀਆਂ ਤੇ ਉਹਦੇ ਵਿੱਚੋਂ 2,93,000 ਵੀਜ਼ਾ ਜਿਹੜਾ ਹੈਗਾ ਉਹ ਦਿੱਤਾ ਗਿਆ। ਤੁਸੀਂ ਇਹ ਦੇਖੋ ਕਿੱਡੀ ਵੱਡੀ ਆਪਾਂ ਕਹੀਏ ਵੀ ਇੱਕ ਇਹ ਡਾਟਾ ਹੈਗਾ ਜਾਂ ਲੋਕ ਹੈਗੇ ਨੇ ਜਿਹੜਾ ਕਿੱਡੀ ਵੱਡੀ ਤਾਦਾਦ ਦੇ ਵਿੱਚ ਲੋਕ ਅਮਰੀਕਾ 'ਚ ਪਹੁੰਚੇ। ਸਪੈਸ਼ਲੀ ਇਹ ਇੱਕ ਸਕਿਲਡ ਵੀਜ਼ਾ ਹੁੰਦਾ, ਹਾਈਲੀ ਸਕਿਲਡ ਵੀਜ਼ਾ ਹੁੰਦਾ। IT ਦੀਆਂ ਜੌਬਸ ਕਰਨ ਵਾਸਤੇ ਲੋਕ ਜਾਂਦੇ ਨੇ, ਉਹ 3 ਸਾਲ ਵਾਸਤੇ ਜਾਂਦੇ, ਫਿਰ 6 ਸਾਲ ਵਾਸਤੇ, ਫਿਰ ਉਹਨੂੰ ਹੋਰ ਤਰੀਕਿਆਂ ਦੇ ਨਾਲ ਵੀ ਐਕਸਟੈਂਡ ਕਰਵਾਇਆ ਜਾ ਸਕਦਾ ਸੀ। ਸੋ ਹੁਣ ਝਟਕਾ ਜਿਹੜਾ ਦਿੱਤਾ ਗਿਆ, ਉਹ ਡੋਨਲਡ Trump ਵੱਲੋਂ ਦਿੱਤਾ ਗਿਆ H1B visa category ਅਧੀਨ ਆਉਣ ਵਾਲੇ ਫੋਰਨਰ ਲੋਕਾਂ ਵਾਸਤੇ। ਖਾਸ ਤੌਰ ਤੇ ਆਪਾਂ ਫਿਰ ਉੱਥੇ ਆ ਜਾਈਏ ਵੀ ਭਾਰਤ ਨੂੰ ਝਟਕਾ ਦਿੱਤਾ ਗਿਆ, ਕਿਉਂਕਿ ਸਭ ਤੋਂ ਵੱਧ ਭਾਰਤੀ ਹੀ ਇਸ ਵੀਜ਼ੇ ਦੇ ਉੱਤੇ ਆਉਂਦੇ ਨੇ। ਉਹਨਾਂ ਨੇ ਕਿਹਾ ਕਿ ਡੋਨਲਡ Trump ਹੋਰਾਂ ਦਾ ਬਿਆਨ ਹੈ ਪਿਛਲੇ ਦਿਨੀ ਕਿ H1B ਵੀਜ਼ੇ ਦੇ ਉੱਤੇ ਭਾਰਤ ਤੋਂ ਸਸਤੇ ਕਾਮੇ ਲੈ ਕੇ ਸਾਡੀਆਂ ਕੰਪਨੀਆਂ ਕੰਮ ਕਰਵਾ ਰਹੀਆਂ, ਜਿਹਦੇ ਨਾਲ ਕੀ ਹੈ, ਅਮਰੀਕਨ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਉੱਤੇ ਅਸਰ ਪੈ ਰਿਹਾ, ਉਹਨਾਂ ਨੂੰ ਰੱਖਿਆ ਨਹੀਂ ਜਾ ਰਿਹਾ, ਉਹਨਾਂ ਨੂੰ ਕੰਪਨੀਆਂ ਲੈ ਨਹੀਂ ਰਹੀਆਂ ਕਿਉਂਕਿ ਉਹ ਮਹਿੰਗੇ ਪੈਂਦੇ ਨੇ, ਉਹਨਾਂ ਨੂੰ ਤਨਖਾਹ ਜ਼ਿਆਦਾ ਦੇਣੀ ਪੈਂਦੀ ਹੈ। ਇਹ ਸਸਤੇ ਜਿਹੜੇ ਵਰਕਰ ਨੇ ਉਹ ਲੈ ਕੇ ਭਾਰਤ ਤੋਂ ਮੰਗਵਾਉਂਦੇ ਨੇ ਤੇ ਉਹਨਾਂ ਕੋਲੋਂ ਆਪਣਾ ਕੰਮ ਕਢਵਾਈ ਜਾਂਦੇ, ਜਿਹਦੇ ਨਾਲ ਕਿ ਅਮਰੀਕਾ ਦੀ ਇਕਨੋਮੀ ਦੇ ਉੱਤੇ ਅਸਰ ਪੈ ਰਿਹਾ। ਇਹ ਵੱਡਾ ਕਾਰਨ ਮੰਨਿਆ ਗਿਆ। ਦੂਸਰੀ ਗੱਲ ਜਿਹੜੀ ਹੈ, ਉਹ ਅੰਦਰ ਖਾਤੇ ਜਿਹੜੀ ਚੱਲ ਰਹੀ ਹੈ ਇਸ ਵੇਲੇ ਭਾਰਤ ਦੇ ਨਾਲ ਖਿੱਚੋਤਾਣ, ਉਹ ਇਹ ਹੈਗੀ ਹੈ, ਜਿਵੇਂ ਇੱਕ ਸਪੀਚ ਹੈਗੀ ਹੈ ਡੋਨਲਡ Trump ਹੋਰਾਂ ਦੀ ਆ ਪਿਛਲੇ ਹਫਤੇ ਦੀ ਹੋਈ ਕਿ ਭਾਰਤ ਬ੍ਰਿਕਸ ਦਾ ਹਿੱਸਾ ਹੈ ਤੇ ਬ੍ਰਿਕਸ ਐਂਟੀ ਅਮਰੀਕਾ, ਉਹ ਡਾਲਰ ਨੂੰ ਭੰਗ ਕਰਨਾ ਚਾਹੁੰਦੇ ਆ ਤੇ ਇਸ ਕਰਕੇ ਵੀ ਭਾਰਤ ਦੇ ਨਾਲ ਵੱਡੀ ਨਾਰਾਜ਼ਗੀ ਇਸ ਵੇਲੇ ਅਮਰੀਕਾ ਦੀ ਚੱਲ ਰਹੀ ਹੈ। ਤੀਜੀ ਗੱਲ ਨਾਰਾਜ਼ਗੀ ਦੀ ਜਿਹੜੀ ਇੱਕ ਹੋਰ ਜਿਹੜਾ ਕਾਰਨ ਹੈਗਾ ਕਿ ਉਹ ਇਹ ਕਹਿੰਦੇ ਨੇ ਭਈ ਕਿਤੇ ਨਾ ਕਿਤੇ ਰਸ਼ੀਆ ਨੂੰ ਜਿਹੜਾ ਹੈਗਾ ਪਾਵਰ ਦੇ ਰਿਹਾ, ਉਹਦੇ ਕੋਲੋਂ ਆਇਲ ਖਰੀਦ ਕੇ ਭਾਰਤ, ਜਿਹੜੀ ਫਿਰ ਪਾਵਰ ਯੂਜ਼ ਕੀਤੀ ਜਾ ਰਹੀ ਹੈ ਯੂਕਰੇਨ ਦੇ ਲੋਕਾਂ ਨੂੰ ਕੁੱਟਣ ਮਾਰਨ ਵਾਸਤੇ। ਮਤਲਬ ਕਿ ਜਿਹੜਾ ਰਸ਼ੀਆ ਨੂੰ ਜਿਹੜਾ ਹੈਗਾ ਫਿਊਲ ਦੇ ਰਿਹਾ ਭਾਰਤ। ਸੋ ਉਹਨਾਂ ਨੇ ਇਹ ਵੀ ਬੜੀ ਦੇਰ ਤੋਂ ਉਹ ਗੱਲ ਕਹਿ ਰਹੇ ਨੇ ਕਿ ਰਸ਼ੀਆ ਦੇ ਉੱਤੇ ਸੈਂਕਸ਼ਨਸ ਨੇ, ਇਹਦੇ ਕੋਲੋਂ ਆਇਲ ਨਾ ਖਰੀਦਿਆ ਜਾਵੇ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਹੋਇਆ, ਪਰ ਭਾਰਤ ਆਇਲ ਜਿਹੜਾ ਹੈਗਾ ਉਹ ਲਗਾਤਾਰ ਖਰੀਦਦਾ ਆ ਰਿਹਾ, ਜਿਹਨੂੰ ਲੈ ਕੇ ਨਾਰਾਜ਼ਗੀ ਅਮਰੀਕਾ ਦੇ ਵਿੱਚ ਦੇਖੀ ਗਈ ਹੈ। ਸੋ ਇਹ ਕੁਝ ਕਾਰਨ ਨੇ, ਇੱਕ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕਾਰਨ ਵੀ ਹੈ, ਕਿ ਅਮਰੀਕਾ ਦੇ ਵਿੱਚ ਕੁਝ ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਜਿਹੜੇ ਏਜੰਟ ਸੀ ਉਹ ਭਾਰਤ ਦੇ ਨਾਲ ਸੰਬੰਧਿਤ ਨਿਕਲੇ। ਸੋ ਇਹ ਕਾਰਨਾਂ ਕਰਕੇ ਅੱਜ ਅਮਰੀਕਾ ਉਹ ਸਿੱਧੇ ਤੌਰ ਦੇ ਉੱਤੇ ਭਾਰਤ ਦੇ ਖਿਲਾਫ ਬਿਆਨਬਾਜ਼ੀ ਦੇ ਉੱਤੇ ਉਤਰਿਆ ਹੋਇਆ ਤੇ ਸਿੱਧੇ ਤੌਰ ਦੇ ਉੱਤੇ ਇਹ ਕਹਿ ਰਿਹਾ ਕਿ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਹੀ ਕੋਈ ਨਹੀਂ ਰੱਖਣਾ ਤੇ ਇਹਨਾਂ ਦੇ ਉੱਤੇ ਵੱਧ ਟੈਰਿਫ ਲਾਵਾਂਗੇ। ਈਵਨ ਕਿ ਇਹ ਕਿਹਾ ਕਿ ਰਸ਼ੀਆ ਦੀ ਮਦਦ ਕਰਨ ਕਰਕੇ ਪੈਨਲਟੀ ਵੀ ਭਾਰਤ ਦੇ ਉੱਤੇ ਲਾਵਾਂਗੇ। ਸੋ ਹੁਣ H1B ਵੀਜ਼ੇ ਦੇ ਉੱਤੇ ਜਿਹੜੀ ਰੋਕ ਲਾਉਣੀ ਜਾਂ ਸਖਤਾਈਆਂ ਕਰਨੀਆਂ ਵੀ ਕਿਤੇ ਨਾ ਕਿਤੇ ਇਹਦਾ ਹਿੱਸਾ ਲੱਗਦਾ। ਹੁਣ ਸਖਤਾਈਆਂ ਕੀ ਕੀਤੀਆਂ ਗਈਆਂ, ਮੈਂ ਸਿੱਧੇ ਤੌਰ ਤੇ ਤੁਹਾਨੂੰ ਦੱਸ ਦਵਾਂ ਕਿ ਹੁਣ H1B ਵੀਜ਼ੇ ਦੇ ਉੱਤੇ ਹਾਈਲੀ ਸਕਿਲਡ ਹੀ ਲੋਕ ਹੀ ਜਾ ਸਕਣਗੇ, ਜਿਨ੍ਹਾਂ ਨੇ ਵੱਡੀਆਂ ਡਿਗਰੀਆਂ ਕੀਤੀਆਂ ਹੋਈਆਂ, ਜਿਨ੍ਹਾਂ ਦੇ ਕੋਲ ਵੱਡਾ ਤਜਰਬਾ ਹੋਊਗਾ, ਉਹੀ ਲੋਕ ਜਾ ਸਕਣਗੇ। ਦੂਜੀ ਇਹਦੇ ਵਿੱਚ ਕੀ ਕੀਤੀ ਗਈ ਹੈ ਕਿ ਤਨਖਾਹ ਜਿਹੜੀ ਹੈਗੀ ਹੈ ਉਹਦਾ ਇੱਕ ਕ੍ਰਾਈਟੇਰੀਆ ਵਧਾ ਦਿੱਤਾ ਗਿਆ। ਮੰਨ ਲਓ ਐਗਜ਼ਾਮਪਲ ਦੇ ਤੌਰ ਤੇ ਵੀ ਪਹਿਲਾਂ ਹੁੰਦਾ ਸੀ ਵੀ ਜਿਹੜਾ H1B ਵੀਜ਼ੇ ਦੇ ਉੱਤੇ ਆਉਣ ਵਾਲਾ ਵਰਕਰ ਹੈ, ਫੋਰਨਰ ਵਰਕਰ, ਉਹ ਸਾਲ ਦਾ $35,000, ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਐਗਜ਼ੈਕਟ ਰਕਮ ਮੈਂ ਤੁਹਾਨੂੰ ਫਿਰ ਅਗਲੇ ਪ੍ਰੋਗਰਾਮ ਦੇ ਵਿੱਚ ਦੱਸ ਦਿਆਂਗਾ। ਮੰਨ ਲਓ ਵੀ $35,000 ਉਹਦੀ ਐਨੂਅਲ ਇਨਕਮ ਹੈਗੀ ਹੈ ਤਾਂ ਠੀਕ ਹੈ, ਫਿਰ ਉਹਦਾ ਵੀਜ਼ਾ ਰੀਨਿਊ ਹੋ ਜਾਏਗਾ ਤੇ ਉਹ ਮਤਲਬ ਕਿ ਜਸਟੀਫਾਈ ਹੈ। ਪਰ ਹੁਣ ਉਹ ਕ੍ਰਾਈਟੇਰੀਆ ਵੀ ਵਧਾ ਦਿੱਤਾ ਗਿਆ, ਜਿਵੇਂ $60,000 ਕਰ ਦਿੱਤਾ ਗਿਆ ਵੀ ਤੁਸੀਂ ਇਹਦੇ ਤੋਂ ਘੱਟ ਤਨਖਾਹ ਜਿਹੜੀ ਹੈ ਉਹਦੇ ਉੱਤੇ ਬੰਦਾ ਨਹੀਂ ਰੱਖ ਸਕਦੇ। ਹੁਣ ਇਹਦਾ ਸਿੱਧਾ ਸਾਦਾ ਇੰਪੈਕਟ ਜਿਹੜਾ ਹੈਗਾ ਉਹ ਕੰਪਨੀਆਂ ਦੇ ਉੱਤੇ ਵੀ ਪੈਣਾ। ਕੰਪਨੀਆਂ ਸਸਤੇ ਵਰਕਰ ਲੈਂਦੀਆਂ ਸੀ, ਘੱਟ ਤਨਖਾਹਾਂ ਦਿੰਦੀਆਂ ਸੀ ਤੇ ਉਹਨਾਂ ਦਾ ਗੁਜ਼ਾਰਾ ਚੱਲੀ ਜਾਂਦਾ ਸੀ। ਅਮਰੀਕਨ ਲੋਕਾਂ ਨੂੰ ਭਾਵੇਂ ਕੰਮ ਮਿਲੇ ਨਾ ਮਿਲੇ, ਉਹ ਭਾਰਤ ਤੋਂ ਜਾਂ ਹੋਰ ਚਾਈਨੀਜ਼ ਲੋਕਾਂ ਨੂੰ ਕੰਮ ਦੇ ਰਹੇ ਸੀ। ਸੋ ਹੁਣ ਉਹਨਾਂ ਦੇ ਉੱਤੇ ਵੀ ਅਸਰ ਪੈਣਾ ਤੇ ਭਾਰਤੀ ਕਾਮਿਆਂ ਤੇ ਇਸ ਤਰ੍ਹਾਂ ਪੈਣਾ ਕਿ ਇਹਨਾਂ ਨੂੰ ਹੁਣ ਜੇ ਵੱਧ ਤਨਖਾਹ ਦੇਣੀ ਪਏਗੀ, ਜੇ ਕੰਪਨੀਆਂ ਨੂੰ ਭਾਰਤ ਵਾਲਿਆਂ ਨੂੰ ਵੱਧ ਤਨਖਾਹ ਦੇਣੀ ਪਏਗੀ ਤਾਂ ਉਹ ਕਹਿਣਗੇ ਵੀ ਆਪਾਂ ਕਿਉਂ ਫਿਰ ਫੋਰਨ ਤੋਂ ਬੰਦਾ ਮੰਗਾਉਣਾ, ਅਸੀਂ ਅਮਰੀਕਾ ਦੇ ਵਿੱਚੋਂ ਹੀ ਲੋਕਲ ਲੋਕ ਚੁੱਕਾਂਗੇ। ਸੋ ਜਿਹਦੇ ਨਾਲ ਕੀ ਹੈ ਕਿ ਆਉਣ ਵਾਲਿਆਂ ਦੀ ਗਿਣਤੀ ਵੀ ਘੱਟ ਜਾਏਗੀ। ਉਸ ਤੋਂ ਬਾਅਦ ਵੱਡੀ ਜਿਹੜੀ ਮਾਰ ਪਈ ਹੈ ਇਸ ਵੀਜ਼ੇ ਦੇ ਉੱਤੇ ਉਹ ਇਹ ਹੈ ਕਿ ਰੀਨਿਊ ਕਰਵਾਉਣਾ ਜਿਹੜਾ ਵੀਜ਼ਾ ਹੁੰਦਾ, ਜਦੋਂ ਮੰਨ ਲਓ ਵੀ 3 ਸਾਲ ਤੋਂ ਬਾਅਦ ਤੁਹਾਡਾ ਵੀਜ਼ਾ ਰੀਨਿਊ ਹੋਣ ਵਾਲਾ, ਤੇ ਤੁਹਾਨੂੰ ਪਹਿਲਾਂ ਕੀ ਹੁੰਦਾ ਸੀ ਵੀ ਲੋਕਲ ਤੁਸੀਂ ਉੱਥੇ ਜਿੱਥੇ ਵੀ ਜਿਹੜੇ ਟਾਊਨ 'ਚ ਰਹਿੰਦੇ ਹੋ ਅਮਰੀਕਾ ਦੇ, ਉੱਥੇ ਹੀ ਵੀਜ਼ਾ ਤੁਹਾਡਾ ਜਿਹੜਾ ਹੈ ਰੀਨਿਊ ਹੋ ਜਾਂਦਾ ਸੀ। ਕੁਝ ਫੀਸ ਭਰਨੀ ਹੈ, ਕੰਟਰੈਕਟ ਲਾਉਣਾ ਤੇ ਤੁਹਾਡਾ ਵੀਜ਼ਾ ਜਿਹੜਾ ਹੈਗਾ ਰੀਨਿਊ ਹੋ ਗਿਆ। ਹੁਣ ਜਿਹੜੀ ਚਲਾਕੀ ਕਹਿ ਲਓ ਖੇਡੀ ਗਈ ਹੈ ਜਾਂ ਫਿਰ ਇੱਕ ਤਰੀਕੇ ਦਾ ਲੋਕਾਂ ਨੂੰ ਇਸ ਵੀਜ਼ੇ ਨੂੰ ਨਾ ਵਰਤਣ ਦੀ ਜਿਹੜੀ ਹੈ ਉਹ ਮਤਲਬ ਕਿ ਨਾ ਵਰਤਣ ਵਾਲੇ ਪਾਸੇ ਨੂੰ ਲਿਆਂਦਾ ਜਾ ਰਿਹਾ ਵੀ ਇਹਨੂੰ ਨਾ ਯੂਜ਼ ਕੀਤਾ ਜਾਵੇ, ਨਾ ਲੋਕ ਆਉਣ। ਰੀਨਿਊ ਕਰਵਾਉਣ ਵਾਸਤੇ ਉਹ ਕਹਿੰਦੇ ਵੀ ਤੁਹਾਨੂੰ ਹੁਣ ਭਾਰਤ ਜਾਣਾ ਪਊਗਾ, ਜਿੱਦਾਂ ਹੀ ਵੀਜ਼ਾ ਐਂਡ ਹੋਣ ਵਾਲਾ ਉਹਦੇ ਵਿੱਚ ਵਿੱਚ ਤੁਸੀਂ ਫਲਾਈਟ ਫੜੋ ਤੇ ਭਾਰਤ ਜਾਓ। ਹੁਣ ਭਾਰਤ ਦੇ ਵਿੱਚ ਅਮਰੀਕਨ ਐਮਬੈਸੀਆਂ ਦਾ ਜਿਹੜਾ ਇਸ ਵੇਲੇ ਹਾਲ ਹੈਗਾ ਉਹ ਸਾਰਿਆਂ ਨੂੰ ਪਤਾ ਹੈ, ਜਿਹੜੇ ਪੰਜਾਬ ਵਾਲੇ ਖਾਸ ਤੌਰ ਦੇ ਉੱਤੇ, ਕਿ ਕੋਈ ਵੀ ਵੀਜ਼ਾ ਤੁਸੀਂ ਅਪਲਾਈ ਕਰਦੇ ਹੋ ਪਤਾ ਹੀ ਨਹੀਂ ਹੈਗਾ ਕਦੋਂ ਆਉਣਾ। 6 ਮਹੀਨੇ ਵੀ ਲੱਗ ਸਕਦੇ ਨੇ, ਸਾਲ ਵੀ ਲੱਗ ਸਕਦਾ, 2 ਸਾਲ ਵੀ ਲੱਗ ਸਕਦੇ ਨੇ। ਕਈਆਂ ਦੀ ਲਿਸਟ ਜਿਹੜੀ ਵੇਟਿੰਗ ਲਿਸਟ ਦੇ ਵਿੱਚ 2-2 ਸਾਲ ਨੂੰ ਹੋ ਗਏ ਲੋਕਾਂ ਨੂੰ, ਕਿਸੇ ਦਾ ਫੈਮਿਲੀ ਵੀਜ਼ਾ ਫਸਿਆ ਹੋਇਆ, ਕੋਈ ਕੁਛ ਹੈ, ਕੋਈ ਕੁਛ ਹੈ, ਉੱਥੇ ਸਟਾਫ ਦੀ ਕਮੀ ਹੋਣ ਕਰਕੇ ਇਹ ਪ੍ਰੋਸੈਸ ਬਹੁਤ ਸਲੋ ਹੈਗਾ। ਹੁਣ ਜਿਹੜਾ ਬੰਦਾ H1B ਵੀਜ਼ੇ ਦੇ ਉੱਤੇ ਅਮਰੀਕਾ 'ਚ ਕੰਮ ਕਰ ਰਿਹਾ ਤੇ ਉਹਦਾ ਵੀਜ਼ਾ ਹੋਣ ਵਾਲਾ ਖਤਮ, ਉਹਨੂੰ ਹੁਣ ਜਾਣਾ ਪਏਗਾ ਭਾਰਤ। ਉੱਥੇ ਜਾ ਕੇ ਉਹ ਅਪਲਾਈ ਕਰੇਗਾ ਦੁਬਾਰਾ, ਅਪਲਾਈ ਕਰੇਗਾ ਦੁਬਾਰਾ ਅੰਬੈਸੀ ਦੇ ਵਿੱਚ, ਤੇ ਫਿਰ ਉਹਨੂੰ ਵੇਟ ਕਰਨੀ ਪੈ ਸਕਦੀ 6 ਮਹੀਨੇ ਜਾਂ 2 ਸਾਲ ਤੋਂ 2.5 ਸਾਲ ਵੀ ਕਰਨੀ ਪੈ ਸਕਦੀ ਹੈ। ਸੋ ਉਹਦੀ ਜ਼ਿੰਦਗੀ ਦੇ ਜਿਹੜੇ ਉਹ 2 ਸਾਲ 2.5 ਸਾਲ ਹੈਗੇ, ਉਹ ਇਸੇ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਬੈਠਿਆਂ ਹੀ ਲੰਘਣਗੇ। ਇਹ ਸਭ ਤੋਂ ਵੱਡੀ ਜਿਹੜੀ ਆਪਾਂ ਕਹੀਏ ਵੀ ਸਖਤ ਕੰਡੀਸ਼ਨ ਲਾਈ ਗਈ ਹੈ, ਤੇ ਜਿਹਦੇ ਆਧਾਰ ਦੇ ਉੱਤੇ ਹੁਣ ਦੇਖਿਆ ਜਾਊਗਾ। ਫਿਰ ਅੰਬੈਸੀ ਦਾ ਇਹ ਵੀ ਨਹੀਂ ਹੈ ਵੀ ਤੁਹਾਨੂੰ ਉਹਨਾਂ ਪੇਪਰਾਂ ਦੇ ਉੱਤੇ ਹੀ ਵੀਜ਼ੇ। ਹੁਣ ਨਿਊ ਰੂਲਸ ਜਿਹੜੇ ਆ ਚੁੱਕੇ ਨੇ, ਜਿਵੇਂ ਮੈਂ ਕਿਹਾ ਹਾਈਲੀ ਸਕਿਲਡ ਹੋਣੇ ਚਾਹੀਦੇ, ਤੁਹਾਡੀ ਤਨਖਾਹ ਕਿੰਨੀ ਰਹੀ ਹੈ, ਸੋ ਸਾਰਾ ਅੰਬੈਸੀ ਦੇ ਵਿੱਚ ਚੈੱਕ ਕੀਤਾ ਜਾਊਗਾ ਤੇ ਫਿਰ ਤੁਹਾਨੂੰ ਵੀਜ਼ਾ ਹੈਗਾ ਦੁਬਾਰਾ ਰੀਨਿਊ ਕਰਕੇ ਦਿੱਤਾ ਜਾਊਗਾ। ਇਹਦੇ ਵਿੱਚ ਇਹ ਵੀ ਹੋ ਸਕਦਾ ਵੀਜ਼ਾ ਨਾ ਵੀ ਦਿੱਤਾ ਜਾਵੇ। ਮਤਲਬ ਕਹਿਣ ਦਾ ਵੀ ਡੋਨਲਡ Trump ਜਾਂ ਇਮੀਗ੍ਰੇਸ਼ਨ ਪਾਲਿਸੀ ਉਹਨਾਂ ਨੇ H1B ਵੀਜ਼ੇ ਦੇ ਉੱਤੇ ਇਸ ਤਰ੍ਹਾਂ ਦੀ ਬਣਾਤੀ ਹੈ ਕਿ ਘੱਟ ਤੋਂ ਘੱਟ ਭਾਰਤੀ ਜਿਹੜੇ ਨੇ ਉਹ ਇਸ ਕੰਟਰੀ ਦੇ ਵਿੱਚ, ਸਾਡੀ ਕੰਟਰੀ ਦੇ ਵਿੱਚ ਆਉਣ। ਤੇ ਇਹ ਕਿਤੇ ਨਾ ਕਿਤੇ ਹੁਣ ਜਿਹੜੀ ਆਪਾਂ ਗੱਲ ਪਹਿਲਾਂ ਕੀਤੀ ਹੈ, ਉਹਦੇ ਨਾਲ ਆ ਕੇ ਜੁੜ ਜਾਂਦੀ ਹੈ ਕਿ ਭਾਰਤ ਦੇ ਖਿਲਾਫ ਐਕਸ਼ਨਾਂ ਦੇ ਵਿੱਚੋਂ ਇੱਕ ਵੱਡਾ ਐਕਸ਼ਨ ਇਹ ਵੀ ਹੈਗਾ, ਕਿਉਂਕਿ ਸਭ ਤੋਂ ਵੱਧ H1B visa use ਕਰਨ ਵਾਲੇ, ਵਰਤਣ ਵਾਲੇ ਲੋਕ ਭਾਰਤੀ ਹੀ ਨੇ ਜੀ।
ਹਾਂਜੀ, ਦੋਸਤੋ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।